ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਦੋਸਤੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਅ, ਗੱਲ ਕਰਾਂਗੇ ਫਾਜ਼ਿਲਕਾ ਦੇ ਕੁਝ ਨਾਮੀ ਚਿਹਰਿਆਂ ਦੇ ਬਾਰੇ, ਜਿਨ੍ਹਾਂ ਨੇ ਆਪਣੀ ਮਿਹਨਤ ਸਦਕਾ ਇਹ ਮੁਕਾਮ ਹਾਸਲ ਕੀਤੇ। ਬੜੀ ਲਗਨ ਦੇ ਨਾਲ ਅ, ਉਹਨਾਂ ਨੇ ਇਹ ਕਾਮਯਾਬੀ ਹਾਸਲ ਕੀਤੀ ਹੈ ਦੋਸਤੋ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਬਲਰਾਮ ਕੁਮਾਰ ਜਾਖੜ ਜੀ, ਜਿਨ੍ਹਾਂ ਦਾ ਜਨਮ ਉੱਨੀ ਸੌ ਤੇਈ ਈਸਵੀ ਨੂੰ ਪਿੰਡ ਪੰਜਕੋਸੀ, ਅਬੋਹਰ, ਫਾਜ਼ਿਲਕਾ ਵਿਖੇ ਹੋਇਆ। ਦੋਸਤੋ, ਉੱਨੀ ਸੌ ਇਕਾਨਵੇਂ ਦੇ ਵਿੱਚ ਬਲਰਾਮ ਕੁਮਾਰ ਜਾਖੜ ਜੀ ਭਾਰਤੀ ਖੇਤੀਬਾੜੀ ਮੰਤਰੀ ਬਣੇ ਤੇ ਲੋਕ ਸਭਾ ਦੇ ਸਪੀਕਰ ਵੀ ਰਹੇ ਦੋਸਤੋ। ਇਸ ਤੋਂ ਇਲਾਵਾ ਗੁਜਰਾਤ ਅਤੇ ਮੱਧ ਪ੍ਰਦੇਸ਼ ਦੇ ਸਪੀਕਰ ਵੀ ਰਹੇ। ਇਸ ਤੋਂ ਬਾਅਦ ਗੱਲ ਕਰਦੇ ਹਾਂ ਸੁਪਰੀਮ ਕੋਰਟ ਦੇ ਜੱਜ ਅ, ਹਰਜੀਤ ਸਿੰਘ ਬੇਦੀ ਜੀ, ਅ, ਜਿਨ੍ਹਾਂ ਦਾ ਜਨਮ ਉੱਨੀ ਸੌ ਛਿਆਲੀ ਈਸਵੀ ਨੂੰ ਫਾਜ਼ਿਲਕਾ ਵਿਖੇ ਹੋਇਆ। ਸੀਬੀਆਈ ਦੇ ਡਾਇਰੈਕਟ ਸਾਬਕਾ ਡਾਇਰੈਕਟਰ ਅ, ਜੋਗਿੰਦਰ ਸਿੰਘ ਜੀ, ਜਿਨ੍ਹਾਂ ਦਾ ਜਨਮ ਉੱਨੀ ਸੌ ਚਾਲੀ ਈਸਵੀ ਨੂੰ ਫਾਜ਼ਿਲਕਾ ਵਿਖੇ ਹੋਇਆ ਦੋਸਤੋ। ਸੋ ਨੌਜਵਾਨ ਆਗੂ, ਅ, ਮੌਜੂਦਾ ਫਾਜ਼ਿਲਕਾ ਹਲਕੇ ਦੇ ਐਮਐਲਏ ਨਰਿੰਦਰ ਸਿੰਘ ਸਵਨਾ ਜੀ, ਜਿਨ੍ਹਾਂ ਦਾ ਜਨਮ ਉੱਨੀ ਸੌ ਇਕਾਨਵੇਂ ਈਸਵੀ ਨੂੰ ਪਿੰਡ ਨੁਕੇਰੀਆਂ, ਜ਼ਿਲ੍ਹਾ ਫਾਜ਼ਿਲਕਾ ਵਿਖੇ ਹੋਇਆ ਦੋਸਤੋ। ਸੋ ਦੋਸਤੋ, ਅ, ਗੱਲ ਕਰਦੇ ਹਾਂ ਅ, ਭਾਰਤੀ ਸਾਬਕਾ ਕ੍ਰਿਕਟਰ ਅ, ਕਪਿਲ ਦੇਵ ਜੀ। ਬੇਸ਼ੱਕ ਉਹਨਾਂ ਦਾ ਜਨਮ ਚੰਡੀਗੜ੍ਹ ਵਿੱਚ ਹੋਇਆ, ਪਰ ਅ, ਉਹਨਾਂ ਦਾ ਪਰਿਵਾਰ ਹੈ ਜਿਹੜਾ ਉਹ ਫਾਜ਼ਿਲਕਾ ਨਾਲ ਸੰਬੰਧ ਰੱਖਦਾ ਦੋਸਤੋ। ਸੋ ਭਾਰਤੀ ਯੁਵਾ ਕ੍ਰਿਕਟਰ shubmangill, ਅ, ਜਿਨ੍ਹਾਂ ਦਾ ਜਨਮ ਉੱਨੀ ਸੌ ਨੜਿਨਵੇਂ ਨੂੰ ਪਿੰਡ ਜੈਮਲਵਾਲਾ, ਫਾਜ਼ਿਲਕਾ ਵਿਖੇ ਹੋਇਆ ਦੋਸਤੋ। ਉਹਨਾਂ ਨੇ ਆਪਣੇ ਹੁਨਰ ਦੇ ਨਾਲ, ਆਪਣੀ ਅ, ਚੰਗੇ ਪ੍ਰਦਰਸ਼ਨ ਦੇ ਨਾਲ ਉਹਨਾਂ ਨੇ ਜਿੱਥੇ ਆਪਣਾ ਅ, ਨਾਮ, ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ, ਉੱਥੇ ਹੀ ਫਾਜ਼ਿਲਕਾ ਜ਼ਿਲ੍ਹਾ ਵੀ ਬਹੁਤ ਮਸ਼ਹੂਰ ਹੋਇਆ ਦੋਸਤੋ। ਸੋ ਦੋਸਤੋ, ਗੱਲ ਕਰਦੇ ਹਾਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਅ, gurnambhullar, ਜਿਨ੍ਹਾਂ ਦਾ ਜਨਮ ਉੱਨੀ ਸੌ ਤਰਾਨਵੇਂ ਨੂੰ ਪਿੰਡ ਕਮਾਲਵਾਲਾ, ਜ਼ਿਲ੍ਹਾ ਫਾਜ਼ਿਲਕਾ ਵਿੱਚ ਹੋਇਆ ਦੋਸਤੋ। ਉਹਨਾਂ ਨੇ ਆਪਣੀ ਫਿਲਮੀ ਅਦਾਕਾਰੀ ਅਤੇ ਅ, ਕਲਾਕਾਰੀ ਦੇ ਨਾਲ ਦੁਨੀਆ ਨੂੰ ਦੀਵਾਨਾ ਬਣਾਇਆ ਤੇ ਦੁਨੀਆ ਭਰ ਦੇ ਵਿੱਚ ਜਿਹੜਾ ਕੀ ਹੈ ਫਾਜ਼ਿਲਕਾ ਨੂੰ ਰੋਸ਼ਨ ਕੀਤਾ ਦੋਸਤੋ। ਸੋ ਇਸ ਤੋਂ ਬਾਅਦ ਗੱਲ ਕਰਦੇ ਹਾਂ ਅੰਬਰਦੀਪ ਸਿੰਘ, ਪੰਜਾਬੀ ਅ, ਫਿਲਮ ਇੰਡਸਟਰੀ ਦੇ ਐਕਟਰ ਔਰ ਡਾਇਰੈਕਟਰ, ਜਿਨ੍ਹਾਂ ਦਾ ਜਨਮ ਉੱਨੀ ਸੌ ਉਨਾਸੀ ਨੂੰ ਸ਼ਹਿਰ ਅਬੋਹਰ, ਫਾਜ਼ਿਲਕਾ ਵਿੱਚ ਹੋਇਆ ਦੋਸਤੋ। ਸੋ ਉਹਨਾਂ ਨੇ ਅ, ਪੰਜਾਬੀ ਇੰਡਸਟਰੀ ਨੂੰ ਕਈ ਸੁਪਰ ਹਿੱਟ ਫਿਲਮਾਂ ਦਿੱਤੀਆਂ ਦੋਸਤੋ। ਸੋ ਅ, ਪੰਜਾਬੀ ਐਕਟਰ ਸੁਨੀਲ ਕੁਮਾਰ ਮਿੰਟੂ, ਅ, ਜਿਨ੍ਹਾਂ ਦਾ ਜਨਮ ਸ਼ਹਿਰ ਫਾਜ਼ਿਲਕਾ ਦੇ ਵਿੱਚ ਹੋਇਆ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਅ, ਬਾਲੀਵੁੱਡ ਪਲੇਬੈਕ ਸਿੰਗਰ ਪੁਸ਼ਪਾ ਹੰਸ ਜੀ, ਜਿਨ੍ਹਾਂ ਦਾ ਜਨਮ ਉੱਨੀ ਸੌ ਸਤਾਰਾਂ ਨੂੰ ਫਾਜ਼ਿਲਕਾ ਵਿਖੇ ਹੋਇਆ ਦੋਸਤੋ। ਇਹਨਾਂ ਨੂੰ ਪਦਮ ਸ਼੍ਰੀ ਅਵਾਰਡ ਦੇ ਨਾਲ ਨਾਲ ਵੀ ਅ, ਸਨਮਾਨਿਆ ਗਿਆ। ਸੋ ਦੋਸਤੋ, ਅ, ਇਹ ਸੀ ਕੁਝ ਅ, ਫਾਜ਼ਿਲਕਾ ਦੇ ਨਾਮੀ ਚਿਹਰੇ ਤੇ ਤੁਸੀਂ ਸਾਨੂੰ ਸੁਜੈਸ਼ਨ ਵੀ ਕਰ ਸਕਦੇ ਹੋ ਕਮੈਂਟ ਵਿੱਚ ਤੇ ਆਪਾਂ ਜ਼ਰੂਰ ਧਿਆਨ ਦੇਵਾਂਗੇ। ਤੇ ਬਾਕੀ ਰਹੀ ਗੱਲ, ਵੀਡੀਓ ਅ, ਨੂੰ ਸਪੋਰਟ ਜ਼ਰੂਰ ਕਰਿਆ ਕਰੋ, ਵੀਡੀਓ ਸ਼ੇਅਰ ਕਰਕੇ ਸਪੋਰਟ ਕਰੋ। ਤੁਹਾਡੀ ਸਪੋਰਟ ਹੀ ਸਾਡੇ ਲਈ ਮੋਟੀਵੇਸ਼ਨ ਦਾ ਕੰਮ ਕਰਦੀ ਹੈ। ਵੀਡੀਓ ਨੂੰ ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਦੋਸਤੋ ਇਸ ਵੀਡੀਓ ਨੂੰ। ਸੋ ਧੰਨਵਾਦ ਸਤਿ ਸ਼੍ਰੀ ਅਕਾਲ।